ਵਾਹ ਜੀ ਵਾਹ ਜੀ ਵਾਹ ਜੀ ਵਾਹ ਜੀ ਵਾਹ। ਬੰਦੇ ਕਾਫੀ ਨਵੇਂ ਨਵੇਂ ਆਏ ਹੋਏ ਨੇ ਅੱਜ। ਮਿਲੋ ਸਿਕੰਦਰ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ। ਇੱਧਰ ਦੇਖੋ ਬਾਬੂ ਮਸ਼ਾਏ। ਹਾਂਜੀ ਜੱਗੀ ਜੀ, ਕਿੱਦਾਂ ਹਾਲ ਚਾਲ ਏ?
Very good, very good.
ਲੈ ਵੀ ਸਿਕੰਦਰ।
ਹਾਂਜੀ ਭਾਈ।
ਗਾਣਾ ਸੁਣਾ ਦੇ ਅੱਜ, ਤੇਰੀ ਆਵਾਜ਼ ਲੋਕਾਂ ਨੂੰ ਆਪਾਂ ਸੁਣਾਉਣੀ ਆ ਵੀ ਦੇਖੋ ਮੁੰਡੇ ਦੀ ਆਵਾਜ਼ ਕਿੱਦਾਂ ਦੀ ਲੱਗਦੀ ਆ। ਇਸ ਮੁੰਡੇ ਦੇ ਗਾਣੇ ਠਾ ਠਾ ਆ ਰਹੇ ਨੇ। ਸੈੱਟ ਕਰਾਂ।
ਹੋ ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਯਾਰਾਂ ਦੀ ਮਹਿਫਿਲ ਵਿੱਚ ਬਹਿ ਕੇ, ਲੈ ਕੇ ਤੇਰਾ ਨਾਂ, ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ। ਹੁਣ ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਨਿੱਤ ਯਾਰਾਂ ਨੂੰ ਯਾਰ ਮਿਲਣਗੇ, ਲੱਗ ਕੇ ਸੀਨੇ ਨਾਲ ਮਿਲਣਗੇ। ਮੈਂ ਪਾਪੀ ਦੇ ਦਿਲ ਦੇ ਵਿਹੜੇ, ਮੈਂ ਪਾਪੀ ਦੇ ਦਿਲ ਦੇ ਵਿਹੜੇ ਹੋਣੀ ਸੁੰਨ ਸਰਾਂ। ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ ਨੀ। ਇੱਕ ਵਾਰੀ ਤੇ ਦੱਸ ਜਾ ਤੈਨੂੰ ਯਾਦ ਕਰਾਂ ਕਿ ਨਾ।
ਕਿਆ ਬਾਤ ਹੈ, ਕਿਆ ਬਾਤ ਹੈ ਮਹਾਰਾਜ, ਫੱਟੇ ਚੱਕ।
Thank you ਬਾਈ।
ਸੋ ਸਿਕੰਦਰ ਦਾ ਗਾਣਾ।
ਬਹੁਤ ਬਹੁਤ ਜੀ, ਬਾਈ ਸਪੋਰਟ ਕਰ ਰਹੇ ਨੇ।
ਅਰੇ ਮਹਾਰਾਜ, thank you, thank you, thank you. Good talent.
Prince ਬਾਈ ਜੀ ਦਾ, ਸਾਰਿਆਂ ਨੂੰ ਬਹੁਤ
ਵਾਹ ਜੀ, ਵਾਹ ਜੀ, ਵਾਹ ਜੀ। Thank you, thank you Maharaj, thank you. ਤੇ ਘੈਂਟ ਟੈਲੈਂਟ। ਬਸ ਗਾਣੇ ਰੈਡੀ ਸਟੈਡੀ ਹੋ ਗਏ ਨੇ, ਇੱਕ ਗਾਣਾ ਸ਼ੂਟ ਵੀ ਹੋ ਗਿਆ ਤੇ ਬਾਕੀ ਦੇ ਗਾਣੇ ਸ਼ੂਟ ਹੋ ਰਹੇ ਨੇ ਇਹਦੇ। ਬਸ ਆਇਆ ਲਓ, ਨੇਰੀ ਵਾਂਗੂ ਹੀ ਹੋਣਾ ਕੰਮ, ਠਾ ਠਾ ਚੱਕ।